ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਜਿਵੇਂ ਹੀ ਜਿਮਨੀ ਚੋਣਾਂ ਦੇ ਨਤੀਜੇ ਆਏ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚਾਰ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਵੱਲੋਂ ਜਿੱਤੀਆਂ ਗਈਆਂ। ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ। ਇਹਨਾਂ ਤੋਂ ਇਲਾਵਾ ਹੋਰ ਜਿਹੜੇ ਐਜ਼ ਏ ਆਜ਼ਾਦ ਉਮੀਦਵਾਰ ਖੜ੍ਹੇ ਸੀ, ਜਿਸ ਤਰ੍ਹਾਂ ਹਲਕਾ ਬਰਨਾਲਾ ਤੋਂ ਗੁਰਦੀਪ ਬਾਠ ਵਰਗੇ, ਯਾਨੀ ਕਿ ਟੋਟਲ ਚੁਰੰਜਾ ਉਮੀਦਵਾਰਾਂ ਨੇ ਆਪਣੀ ਕਿਸਮਤ ਅਜਮਾਈ ਇਹਨਾਂ ਚਾਰਾਂ ਹਲਕਿਆਂ ਦੀ ਜਿਮਨੀ ਚੋਣਾਂ ਨੂੰ ਲੈ ਕੇ। ਹਲਕਾ ਗਿੱਦੜਬਾਹਾ ਜਿਹੜੀ ਹੈ ਹੌਟ ਸੀਟ ਬਣੀ ਰਹੀ ਐਂਡ ਤੱਕ, ਜਿਹੜਾ ਲੋਕਾਂ ਦੀਆਂ ਜਿਹੜੀਆਂ ਨਬਜ਼ਾਂ ਨੇ, ਉਹਨਾਂ ਦੀ ਪਲਸ ਜਿਹੜੀ ਤੇਜ਼ ਹੁੰਦੀ ਰਹੀ, ਕਦੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਤੇ ਕਦੇ ਕਾਂਗਰਸ ਪਾਰਟੀ ਦੇ ਹੱਕ ਵਿੱਚ, ਕਿਉਂਕਿ ਮਨਪ੍ਰੀਤ ਬਾਦਲ ਤਾਂ ਆਲਰੇਡੀ ਗੇਮ ਤੋਂ ਬਾਹਰ ਹੀ ਸੀ। ਕਿਸਮਤ ਜ਼ਰੂਰ ਅਜਮਾਉਣ ਆਏ ਸੀ ਮਨਪ੍ਰੀਤ ਬਾਦਲ, ਪਰ ਮਨਪ੍ਰੀਤ ਬਾਦਲ ਨੂੰ ਹਲਕਾ ਗਿੱਦੜਬਾਹਾ ਦੇ ਲੋਕਾਂ ਨੇ ਫਤਵਾ ਨਹੀਂ ਦਿੱਤਾ, ਜਾਂ ਕਹਿ ਦਈਏ ਮੂੰਹ ਨਹੀਂ ਲਾਇਆ ਵੀ ਜੇ ਤੁਸੀਂ ਸਾਡੇ ਇਲਾਕੇ ਦੇ ਵਿੱਚੋਂ ਜਾਓਗੇ ਤਾਂ ਤੁਹਾਡਾ ਹਾਲ ਕਿਵੇਂ ਹੀ ਹੋਵੇਗਾ। ਇੱਧਰ ਰਾਜਾ ਰਾਣੀ, ਯਾਨੀ ਕਿ ਇਸ ਨੂੰ ਨਾਮ ਦਿੱਤਾ ਹੈ ਰਾਜੇ ਰਾਣੀ ਦਾ ਰਵਨੀਤ ਬਿੱਟੂ ਨੇ। ਆਖਰਕਾਰ ਜਿੱਤੇ ਕਿਉਂ Dimpy Dhillon? ਕੀ Dimpy Dhillon ਨੂੰ Sukhbir Badal ਦੀ ਸ਼ਹਿ ਸੀ? ਕੀ Sukhbir Badal ਰਾਹੀਂ ਸ਼੍ਰੋਮਣੀ ਅਕਾਲੀ ਦਲ ਦੀ ਜਿੰਨੀ ਵੀ ਵੋਟ ਸੀ ਹਲਕਾ ਗਿੱਦੜਬਾਹਾ ਤੋਂ ਉਹ ਪਵਾਈ ਗਈ? ਕਿਉਂਕਿ ਬਾਈ ਹਜ਼ਾਰ ਤੋਂ ਪਲੱਸ ਵੱਡੇ ਮਾਰਜਨ ਦੇ ਨਾਲ ਜਿੱਤੀ ਗਈ ਹੈ ਜਿਮਨੀ ਚੋਣ ਹਲਕਾ ਹਲਕਾ ਗਿੱਦੜਬਾਹਾ Dimpy Dhillon Aam Aadmi party ਵੱਲੋਂ। ਬਾਈ ਹਜ਼ਾਰ ਲਗਭਗ ਵੋਟ ਪਲੱਸ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੀ। ਸੂਤਰ ਦੱਸਦੇ ਨੇ ਕਿ ਚੋਣਾਂ ਤੋਂ ਕੁਝ ਦਿਨ ਪਹਿਲਾਂ ਅਠਾਰਾਂ ਜਾਂ ਉੱਨੀ ਤਰੀਕ ਨੂੰ ਅੰਦਰ ਖਾਤੇ Dimpy Dhillon ਅਤੇ Sukhbir Badal ਦੀ ਸੈਟਿੰਗ ਹੋਈ। Sukhbir Badal ਨੇ ਕਿਹਾ ਕਿ ਵਧੀਆ ਹੈ ਕਿ ਤੁਸੀਂ ਗਏ ਹੋ, ਅਸੀਂ ਇਹਨਾਂ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਬਾਈਕਾਟ ਕੀਤਾ ਹੈ, ਰੱਬ ਤੁਹਾਨੂੰ ਤਰੱਕੀ ਦੇਵੇ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਬੱਧੀ ਰੁੱਧੀ ਵੋਟ ਜਿਹੜੀ ਹੈ ਉਹ ਤੁਹਾਨੂੰ ਜਾਵੇਗੀ, ਚਾਹੇ ਸੁੱਚਾ ਸਿੰਘ ਲੰਗਾਹ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣ। ਇੱਕ ਪਾਸੇ ਬਲਵਿੰਦਰ ਸਿੰਘ ਭੂੰਦੜ, ਦੂਸਰੇ ਪਾਸੇ Sukhbir Singh Badal ਵੱਲੋਂ ਅੰਦਰ ਖਾਤੇ ਵੋਟਾਂ ਮਨਪ੍ਰੀਤ ਬਾਦਲ ਨੂੰ ਨਹੀਂ ਪਵਾਈਆਂ ਗਈਆਂ, ਉਹ ਪਵਾਈਆਂ ਗਈਆਂ Dimpy Dhillon ਨੂੰ, ਕਿਉਂਕਿ Dimpy Dhillon ਦੇ ਪਰਿਵਾਰਕ ਸਬੰਧ ਰਿਲੇਸ਼ਨਸ ਰਹੇ ਨੇ Sukhbir Badal ਦੇ ਨਾਲ। Sukhbir Badal ਨੇ ਫੋਨ ਤੇ ਸੂਤਰ ਦੱਸਦੇ ਨੇ ਕਿ Dimpy Dhillon ਨੂੰ ਹਲਕਾ ਗਿੱਦੜਬਾਹਾ ਤੋਂ ਜਿੱਤ ਦੀ ਵਧਾਈ ਦੇ ਦਿੱਤੀ ਹੈ। ਯਾਨੀ ਕਿ Dimpy Dhillon ਪਿੱਛੇ ਆਮ ਆਦਮੀ ਪਾਰਟੀ ਦੀ ਵੋਟ ਨੇ ਕੰਮ ਤੇ ਕੀਤਾ ਹੀ ਕੀਤਾ, ਲੇਕਿਨ ਦੂਸਰੇ ਪਾਸੇ Dimpy Dhillon ਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਸੀ ਹਲਕਾ ਗਿੱਦੜਬਾਹਾ ਤੋਂ। ਇਸ ਕਰਕੇ ਬੜੇ ਵਧੀਆ ਤਰੀਕੇ ਦੇ ਨਾਲ ਬਿਨ ਡਾਵਾਂਡੋਲ ਤੋਂ ਜਿਹੜੀ ਹੈ ਜੰਗ Dimpy Dhillon ਵੱਲੋਂ ਫਤਿਹ ਕੀਤੀ ਗਈ ਜਿਮਨੀ ਚੋਣਾਂ ਵਾਲੀ। ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਟਕਸਾਲੀ ਆਗੂ ਨੇ, ਉਹਨਾਂ ਨੇ ਅਠਾਰਾਂ ਉੱਨੀ ਡੇਟ ਨੂੰ ਅੱਡੀ ਚੋਟੀ ਦਾ ਜ਼ੋਰ ਲਗਾਇਆ Dimpy Dhillon ਦੇ ਹੱਕ ਵਿੱਚ, ਤੇ ਕਿਹਾ ਕਿੰਨੇ ਸੀ? ਬਲਵਿੰਦਰ ਸਿੰਘ ਭੂੰਦੜ ਅਤੇ ਸਭ ਤੋਂ ਪਹਿਲਾਂ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪ Dimpy Dhillon ਨੂੰ ਆਪਣੇ ਸਕੇ ਭਰਾ ਤੋਂ ਵੀ ਵੱਧ ਸਮਝਦੇ ਨੇ। ਇਸ ਲਈ ਸੂਤਰ ਦੱਸਦੇ ਨੇ ਕਿ Dimpy Dhillon ਨੂੰ ਜਿੱਤ ਦੀ ਵਧਾਈ ਵੀ ਦੇ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਧੰਨਵਾਦ।